ਖੇਡਾਂ ਵਤਨ Punjab ਦੀਆਂ ਸੀਜ਼ਨ ਤਿੰਨ ਦੋ ਹਜ਼ਾਰ ਚੌਵੀ ਦੀ ਜਿਹੜੀ ਮਸ਼ਾਲ ਆ ਅੱਜ Patiala ਵਿਖੇ ਪਹੁੰਚ ਚੁੱਕੀ ਹੈ। ਤੁਸੀਂ ਤਸਵੀਰਾਂ ਦੇਖ ਰਹੇ ਕਿ ਕਿਸ ਤਰ੍ਹਾਂ ਨਾਲ ਜਿਹੜੇ ਸਪੋਰਟਸ ਵਾਲੇ ਬੱਚੇ ਨੇ ਹੈਗੇ ਉਹਦਾ ਸਵਾਗਤ ਢੋਲ ਧਮਾਕੇ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਕੈਬਨਿਟ ਮੰਤਰੀ ਡਾਕਟਰ ਬਲਬੀਰ ਜਿਹੜੇ ਹੈਗੇ ਨੇ ਉਹ ਉਸ ਮਸ਼ਾਲ ਨੂੰ ਲੈ ਕੇ ਅੱਗੇ ਚੱਲਦੇ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਹੱਥ ਵਿੱਚ ਝੰਡੇ ਤਿਰੰਗੇ ਜਿਹੜੇ ਫੜੇ ਹੋਏ ਨੇ ਬੱਚਿਆਂ ਨੇ ਤੇ ਜਿਹੜੀ ਮਸ਼ਾਲ ਆ ਉਹ ਲੈ ਕੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ Patiala ਜਿਹੜੀ ਹੈਗੀ ਵੱਖ-ਵੱਖ ਸ਼ਹਿਰਾਂ ਤੋਂ ਲੈ ਕੇ ਇੱਥੇ ਪਹੁੰਚੀ ਹੈ ਤੇ ਹੁਣ ਇਸ ਦਾ ਸਵਾਗਤ ਜਿਹੜਾ ਹੈਗਾ ਡਾਕਟਰ ਬਲਬੀਰ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ।
D S P Vaibhav Chaudhary, A D C madam Kanchan.
Patiala ਮਸ਼ਾਲ ਪਹੁੰਚੀ ਤੇ ਉਹਦਾ ਸਵਾਗਤ ਕ- ਡਾਕਟਰ ਬਲਬੀਰ ਵੱਲੋਂ ਵੀ ਕੀਤਾ ਗਿਆ। ਹੁਣ ਜਿਹੜੀ ਮਸ਼ਾਲ ਹੈ ਉਹ ਰਵਾਨਗੀ ਕੀਤੀ ਜਾ ਰਹੀ ਹੈ। ਤੁਸੀਂ ਡਾਕਟਰ ਬਲਬੀਰ ਜਿਹੜੇ ਹੈਗੇ ਨੇ ਉਹ ਇੱਥੋਂ ਕਰਦੇ ਹੋਏ ਨਜ਼ਰ ਆ ਰਹੇ ਨੇ, ਸੰਗਰੂਰ ਵੱਲ ਜਾਏਗੀ ਜਿਹੜੀ ਮਸ਼ਾਲ ਹੈ। ਡਾਕਟਰ ਬਲਬੀਰ ਨਾਲ ਗੱਲਬਾਤ ਵੀ ਕਰਾਂਗੇ ਤੇ ਰਵਾਨਗੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ Patiala ਤੋਂ ਜਿਹੜੀ ਹੈਗੀ ਹੈ ਇਹ ਜਿਹੜੀ ਮਸ਼ਾਲ ਹੈ ਇੱਥੋਂ ਰਵਾਨਗੀ ਕੀਤੀ ਜਾ ਰਹੀ ਹੈ। ਡਾਕਟਰ ਸਾਹਿਬ, ਵਾਪਸ ਜਾ ਰਹੀ ਹੈ, ਵਾਪਸ ਭੇ- ਇੱਥੋਂ ਤੋਰੀ ਜਾ ਰਹੀ ਹੈ ਮਸ਼ਾਲ, ਕਿੱਥੇ ਭੇਜੀ ਜਾ ਰਹੀ ਹੈ ਹੁਣ?
ਇਹ ਸਾਰੇ ਪੰਜਾਬ ਜਾਣੀ ਹੈ, ਇੱਥੋਂ ਮਲੇਰਕੋਟਲੇ ਜਾਏਗੀ ਜੀ, ਫਿਰ ਉਧਰੋਂ ਬਰਨਾਲੇ ਹੋ ਕੇ ਫਿਰ ਸੰਗਰੂਰ ਵਾਪਸ ਆਏਗੀ।
ਸਰ, ਅਹ ਖੇਡ ਪੰਜਾਬ ਦੇ ਜਿਹੜੇ ਅਹ, ਬਹੁਤ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ ਬੱਚਿਆਂ ਨੂੰ, ਇਸ ਤੋਂ ਇਸ ਨੂੰ ਦੇਖ ਕੇ ਕਿਸ ਤਰ੍ਹਾਂ ਲੱਗ ਰਿਹਾ?
ਬੱਚਿਆਂ ਦੀਆਂ ਅੱਖਾਂ ਦੇ ਵਿੱਚ ਰੋਸ਼ਨੀ ਦੇਖੋ, ਬੱਚਿਆਂ ਨਾਲ ਗੱਲ ਕਰੋ, ਬੱਚਿਆਂ ਦੇ ਵਿੱਚ ਜੋਸ਼ ਹੈ, ਬੱਚਿਆਂ 'ਚ ਜੋਸ਼ ਹੈ, ਇੱਕ ਉਮੀਦ ਹੈ, ਨਵੀਂ ਉਮੀਦ ਹੈ, ਆਸ਼ਾ ਦੀ ਕਿਰਨ ਹੈ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਮਾਲ ਹੈ ਜੀ।
ਸਰ, ਅਹ, ਜਿਸ ਤਰ੍ਹਾਂ ਕਿ ਬੱਚੇ ਖੇਡਾਂ ਦੇ ਵਿੱਚ ਨਾਮ ਰੋਸ਼ਨ ਕਰ ਰਹੇ ਨੇ ਤੇ ਉਸੇ ਤਰ੍ਹਾਂ ਗਰਾਊਂਡਾਂ ਦਾ ਵੀ ਅਹ, ਹੁਣ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਏ।
ਬਿਲਕੁਲ ਕੀਤਾ ਜਾ ਰਿਹਾ ਜੀ। ਸਾਰੇ ਪਿੰਡਾਂ ਦੇ ਵਿੱਚ ਮੈਂ ਮੈਂ ਲਗਾਤਾਰ ਅਠਾਰਾਂ ਪਿੰਡਾਂ ਜਾ ਕੇ ਆਇਆ ਪਿਛਲੇ ਦੋ ਦਿਨ ਚ, ਮੈਂ ਲਗਾਤਾਰ ਜਾ ਰਿਹਾ। ਅਸੀਂ ਸਭ ਤੋਂ ਪਹਿਲੀ ਪ੍ਰਾਇੋਰਟੀ ਜਿਹੜੀ ਹੈਗੀ ਆ ਉਹ ਆਂਗਨਵਾੜੀ ਨੂੰ, ਪਿੰਡ ਦੇ ਵਿੱਚ ਗਰਾਊਂਡ ਨੂੰ, ਜਿੰਮ ਬਣਾਉਣ ਨੂੰ, ਬੱਚਿਆਂ ਨੂੰ ਪੜ੍ਹਨ ਤੇ ਖੇਡਣ ਨੂੰ ਪਹਿਲੀ ਪ੍ਰਾਇੋਰਟੀ ਦੇ ਰਹੇ ਹਾਂ ਜੀ। ਦੂਜਾ ਸੈਨੀਟੇਸ਼ਨ ਹੈ, ਉਸ ਤੋਂ ਬਾਅਦ ਬਾਕੀ ਜਿਹੜੀਆਂ ਫੈਸਿਲਿਟੀਜ਼ ਆ ਬਾਅਦ ਚ ਸਰ।
ਇਹ Patiala 'ਚ ਬੜਾ ਉਤਸ਼ਾਹ ਦੇਖਣ ਨੂੰ ਮਿਲਿਆ, ਬੱਚਿਆਂ ਵੱਲੋਂ ਮਸ਼ਾਲ ਪਹੁੰਚੀ ਹੈ, ਕਹਿੰਦੇ ਕਿ ਅਹ, ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਦੁਬਾਰਾ।
ਬਿਲਕੁਲ ਹੋਣੇ ਚਾਹੀਦੇ ਜੀ, ਬਿਲਕੁਲ ਹੋਣੇ ਚਾਹੀਦੇ, ਬਿਲਕੁਲ ਹੋਣੇ ਚਾਹੀਦੇ।
ਉਹ ਤੁਸੀਂ ਦੇਖਿਆ ਕਿ ਡਾਕਟਰ ਬਲਬੀਰ ਜਿਹੜੇ ਹੈਗੇ ਨੇ ਇੱਥੇ ਮਸ਼ਾਲ ਪਹੁੰਚੀ Patiala ਦੇ ਵਿੱਚ, ਜਿਹੜੀ ਹੈਗੀ ਹੈ ਖੇ- ਅਹ, ਮਸ਼ਾਲ ਜਿਹੜੀ ਹੈ ਖੇਡ ਖੇਡ ਖੇਡਾਂ ਵਤਨ Punjab ਦੀਆਂ ਨੂੰ ਲੈ ਕੇ ਪਹੁੰਚੀ ਇੱਥੇ ਤੇ ਹੁਣ ਜਿਹੜੀ ਇਹਦੀ ਰਵਾਨਗੀ ਜਿਹੜੀ ਹੈਗੀ ਹੈ ਭਰਵਾਂ ਸਵਾਗਤ ਕੀਤਾ ਗਿਆ। ਹੁਣ ਰਵਾਨਗੀ ਜਿਹੜੀ ਹੈਗੀ ਹੈ ਭਰਵੇਂ ਸਵਾਗਤ ਨਾਲ ਢੋਲ ਧਮਾਕੇ ਨਾਲ ਜਿਹੜੀ ਹੈਗੀ ਹੈ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਕਿ ਜਿਹੜੀ ਜਾਣ ਦੀ ਤਿਆਰੀ ਹੈ ਜਿਹੜੀ ਹੈ ਮਸ਼ਾਲ ਜਿਹੜੀ ਹੈਗੀ ਇੱਥੋਂ ਜਾ ਰਹੀ ਹੈ ਤੇ ਸੰਗਰੂਰ ਜਿਹੜੀ ਹੈਗੀ ਹੈ ਉੱਥੇ ਹੀ ਇਹਨਾਂ ਨੂੰ ਸਵਾ- ਇਹਦਾ ਸਵਾਗਤ ਕੀਤਾ ਜਾਏਗਾ। ਤੇ ਕੈਮਰਾਮੈਨ ਲਵ ਮਲਹੋਤਰਾ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।